ਬਲੈਕਮੇਲਰ ਨੇ ਜਿਹੜੇ ਸਮਾਜ ਸੇਵੀ ਦਾ, ਸੋਸ਼ਲ ਵਰਕਰ ਦਾ ਨਾਂ ਯੂਜ਼ ਕਰਕੇ ਜਿਹੜੇ ਬਲੈਕਮੇਲ ਕਰ ਰਹੇ ਨੇ।
ਸਰ, ਪਹਿਲੇ ਮੇਰੇ ਕੋਲ 15 ਲੱਖ ਮੰਗਦਾ, ਫਿਰ 10, ਸਾਰੇ ਹੁਣ ਮੇਰੇ ਕੋਲ 5 ਲੱਖ ਰੁਪਏ ਡਿਮਾਂਡ ਰੱਖ ਰਿਹਾ ਜੀ।
ਪਿੱਛੇ ਵੀ ਇਹਨਾਂ ਨੇ ਕੋਈ ਸ਼ਰਮਾ ਸ਼ਰਮਾ ਹੈਗਾ ਸੀ, ਉਹਨਾਂ ਤੇ ਕਾਰਵਾਈ ਪਾਈ ਸੀ। ਉਹੀ ਆਸ ਤੇ ਉਹ ਅੱਜ ਵਿਜੀਲੈਂਸ ਨੂੰ ਰਿਕੁਐਸਟ ਕਰਨ ਆਏ ਨੇ, ਕੰਪਲੇਂਟ ਲੈ ਕੇ ਆਏ ਨੇ ਕਿ ਇਹਨਾਂ ਨੂੰ ਵੀ ਇੱਕ ਨਿਆਂ ਮਿਲੇ।
ਸਰ, ਮੇਰਾ ਹੋਟਲ ਦਾ ਨਕਸ਼ਾ ਪਾਸ ਹੈ, ਮੈਂ ਇਹਨੂੰ ਕੋਈ ਪੈਸਾ ਨਹੀਂ ਦੇ ਸਕਦਾ। ਸਰ, ਮੈਂ ਤਾਂ ਪ੍ਰਸ਼ਾਸਨ ਕੋਲ ਸਾਰਾ ਇਨਸਾਫ ਪਾਲਾਣਾ ਹੈ।
ਮੇਨ ਗੱਲ ਹੈ ਆਪਣੀ ਯੂਨਿਟੀ ਬਣਾਓ। ਜਦੋਂ ਤੱਕ ਤੁਸੀਂ ਸਾਨੂੰ ਗੱਲ ਹੀ ਨਹੀਂ ਕਰੋਗੇ, ਅੱਜ ਜੇ ਸਾਨੂੰ ਦੱਸਣਗੇ ਨਹੀਂ, ਸਾਨੂੰ ਕਿੱਥੋਂ ਪਤਾ ਲੱਗੇਗਾ?
ਸਰ, ਮੇਰੀ ਕਦੇ ਕਿਸੇ ਤਰੀਕੇ ਨਾਲ ਵੀਡੀਓ ਪਾਉਂਦਾ, ਕਦੇ ਕਿਸੇ ਤਰੀਕੇ ਨਾਲ ਵੀਡੀਓ ਪਾਉਂਦਾ। ਸਰ, ਹੁਣ ਤੇ ਉਹਨੇ ਹੱਦ ਹੀ ਕਰ ਦਿੱਤੀ ਹੈ। ਸਰ, ਹੁਣ ਮੈਨੂੰ ਕਹਿਣ ਲੱਗ ਪਿਆ ਮੈਂ ਦੇਹ ਵਪਾਰ ਦਾ ਧੰਦਾ ਕਰਦਾ ਪਿਆ। ਸਾਰੇ ਉਹਦੇ YouTube ਤੇ ਦੇਖ ਲਓ, ਸਾਰੇ ਘੱਟੋ ਘੱਟ 10 ਹੋਟਲ ਸਾਰੇ ਉਹ ਟਾਰਗੇਟ ਕਰਦਾ ਪਿਆ ਵਾ। ਸਰ, ਸਾਰੇ ਕੋਲ ਪੈਸੇ ਡਿਮਾਂਡ ਰੱਖੀ ਉਹ ਬੰਦੇ ਨੇ।
ਸਤਿ ਸ਼੍ਰੀ ਅਕਾਲ ਜੀ। ਅੱਜ ਇੱਕ ਵਪਾਰੀਆਂ ਦਾ ਵਫਦ ਇਕੱਠੇ ਹੋ ਕੇ ਹੋਟਲ ਐਸੋਸੀਏਸ਼ਨ ਮੇਰੇ ਕੋਲ ਆਏ ਸੀ। ਇਹਨਾਂ ਨੇ ਮੈਨੂੰ ਰਿਕੁਐਸਟ ਕੀਤੀ ਕਿ ਅਸੀਂ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਵਪਾਰ ਕਰ ਰਹੇ ਹਾਂ, ਆਪਣੇ ਪੰਜਾਬ ਨੂੰ ਪ੍ਰਫੁੱਲਤ ਕਰ ਰਹੇ ਹਾਂ, ਇੱਥੇ ਬਿਜ਼ਨਸ ਦੇ ਰਹੇ ਹਾਂ, ਐਮਪਲੋਇਮੈਂਟ ਦੇ ਰਹੇ ਹਾਂ। ਹਰ ਜਿਹੜਾ ਆਪਣਾ ਇੱਕ ਜ਼ਿੰਮੇਵਾਰ ਫਰਜ਼ ਹੁੰਦਾ ਸਾਡਾ, ਉਹ ਅਸੀਂ ਨਾਗਰਿਕ ਹੋਣ ਦਾ ਅਦਾ ਕਰ ਰਹੇ ਹਾਂ। ਬਟ ਸਾਨੂੰ, ਅਸੀਂ ਟੈਕਸ ਪੇਅਰ ਹਾਂ, ਪੰਜਾਬ ਨੂੰ ਸਾਡਾ GST ਵਿਭਾਗ ਜਾਂਦਾ, ਟੈਕਸ ਜਾਂਦਾ, ਹਰ ਪ੍ਰੋਪਰਟੀ ਟੈਕਸ ਜਾਂਦਾ, ਸਾਡਾ ਬਿਜਲੀ ਦਾ ਬਿੱਲ ਜਾਂਦਾ। ਬਟ ਸਾਨੂੰ ਫਿਰ ਪ੍ਰੋਬਲਮ ਆ ਰਹੀ ਹੈ ਕਿ ਜਿਹੜੇ ਸਾਨੂੰ ਕੋਈ ਬਲੈਕਮੇਲਰ ਨੇ ਜਿਹੜੇ ਸਮਾਜ ਸੇਵੀ ਦਾ, ਸੋਸ਼ਲ ਵਰਕਰ ਦਾ ਨਾਂ ਯੂਜ਼ ਕਰਕੇ ਜਿਹੜੇ ਬਲੈਕਮੇਲ ਕਰ ਰਹੇ ਨੇ ਤੇ ਉਹ ਕਹਿੰਦੇ ਕਿ ਸਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਕੋਈ 10 ਲੱਖ ਮੰਗ ਰਿਹਾ, ਕੋਈ 15 ਲੱਖ ਮੰਗ ਰਿਹਾ, ਕੋਈ 5 ਲੱਖ ਮੰਗ ਰਿਹਾ। ਕਹਿੰਦਾ ਹੈ ਇਹਦੀ ਇਹ ਨਵੀਂ ਐਕਸਟੋਰਸ਼ਨ ਮਨੀ ਸ਼ੁਰੂ ਹੋ ਗਈ ਹੈ ਕਿ ਜਿਹੜਾ ਵਪਾਰ ਕਰ ਰਹੇ ਆ, ਅੱਗੇ ਵਪਾਰ ਸਰਵਾਈਵ ਕਰ ਰਿਹਾ, ਨਵੇਂ ਬਲੈਕਮੇਲਰ ਉੱਠ ਕੇ ਵਪਾਰੀਆਂ ਨੂੰ ਪਰੇਸ਼ਾਨ ਕਰਨਗੇ। ਤੇ ਉਸ ਦੇ ਰਿਗਾਰਡਿੰਗ ਇਹਨਾਂ ਨੇ ਰਿਕੁਐਸਟ ਕੀਤੀ ਕਿ ਸਾਡੇ ਜਿਹੜੇ SSP vigilance ਨੇ, ਜਿਹੜੇ ਇਸ ਵੇਲੇ ਸਾਡੇ ਦਬੰਗ ਅਫਸਰ ਨੇ, ਪਿੱਛੇ ਵੀ ਇਹਨਾਂ ਨੇ ਕੋਈ ਸ਼ਰਮਾ ਸ਼ਰਮਾ ਹੈਗਾ ਸੀ, ਉਹਨਾਂ ਤੇ ਕਾਰਵਾਈ ਪਾਈ ਸੀ। ਉਹੀ ਆਸ ਤੇ ਉਹ ਅੱਜ ਵਿਜੀਲੈਂਸ ਨੂੰ ਰਿਕੁਐਸਟ ਕਰਨ ਆਏ ਨੇ, ਕੰਪਲੇਂਟ ਲੈ ਕੇ ਆਏ ਨੇ ਕਿ ਇਹਨਾਂ ਨੂੰ ਵੀ ਇੱਕ ਨਿਆਂ ਮਿਲੇ, ਰਾਹਤ ਮਿਲੇ।
ਕੀ ਕਾਰਨ ਕੀ ਹੈਗਾ, ਹੋਟਲ ਲਾਈਨ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ, ਇਹਨਾਂ ਨੂੰ ਸਪੈਸ਼ਲੀ ਕਿਉਂ ਟਾਰਗੇਟ ਕੀਤਾ ਜਾ ਰਿਹਾ?
ਨਹੀਂ, ਇਕੱਲੇ ਐ ਨਹੀਂ ਗੇ। ਪਤਾ ਕੀ ਹੁੰਦਾ, ਤੁਹਾਨੂੰ ਮੈਂ ਦੱਸਾਂ, ਵਪਾਰੀ ਵਰਗ ਨਾ ਜ਼ਿੰਦਗੀ ਦੇ ਵਿੱਚ ਦੱਸਦਾ ਨਹੀਂ। ਵਪਾਰੀ ਵਰਗ ਨਾ ਅੰਦਰ ਡਰਿਆ ਰਹਿੰਦਾ, ਘਰ ਬੈਠਾ ਰਹਿੰਦਾ ਕਿ ਮੈਨੂੰ ਉਹ ਕੱਲ੍ਹ ਨੂੰ ਮੇਰਾ ਦੁਸ਼ਮਣ ਨਾ ਬਣ ਜੇ, ਮੇਰਾ ਉਹ ਦੁਸ਼ਮਣ ਨਾ ਬਣ ਜੇ। ਮੈਂ ਤੁਹਾਡੇ ਵੀਡੀਓ ਰਾਹੀਂ ਸਾਰੇ ਵਪਾਰੀਆਂ ਨੂੰ ਰਿਕੁਐਸਟ ਕਰਾਂਗਾ, ਇਕੱਠੇ ਹੋਵੋ, ਇੱਕ ਪਲੇਟਫਾਰਮ ਤੇ ਆਓ। ਕੋਈ ਤੁਹਾਨੂੰ ਤੰਗ ਪਰੇਸ਼ਾਨ ਆਉਂਦੇ ਆ, ਪੰਜਾਬ ਸਰਕਾਰ, ਭਗਵੰਤ ਮਾਨ ਸਾਹਿਬ ਦੀ ਸਰਕਾਰ ਤੁਹਾਡੇ ਨਾਲ ਹੈ। ਕੋਈ ਜੇ ਪ੍ਰੋਬਲਮ ਆਉਂਦੀ ਹੈ, ਵਪਾਰੀਆਂ ਦੇ ਨਾਲ ਅਸੀਂ ਖੜ੍ਹੇ ਹਾਂ।
ਮੇਨ ਗੱਲ ਹੈ ਆਪਣੀ ਯੂਨਿਟੀ ਬਣਾਓ। ਜਦੋਂ ਤੱਕ ਤੁਸੀਂ ਸਾਨੂੰ ਗੱਲ ਹੀ ਨਹੀਂ ਕਰੋਗੇ, ਅੱਜ ਜੇ ਸਾਨੂੰ ਦੱਸਣਗੇ ਨਹੀਂ, ਸਾਨੂੰ ਕਿੱਥੋਂ ਪਤਾ ਲੱਗੇਗਾ? ਅੱਜ ਜੇ ਇਹਨਾਂ ਨੇ ਇਨੀਸ਼ੀਏਟਿਵ ਲਿੱਤਾ, ਅੱਜ ਸਾਰੇ ਆਪਣੇ ਭਰਾ ਐਸੋਸੀਏਸ਼ਨ ਇਕੱਠੀ ਹੋ ਕੇ ਆਈ ਹੈ, 50-60 ਹੋਟਲ ਵਾਲੇ ਇਕੱਠੇ ਹੋ ਕੇ ਆਏ ਆ। ਅੱਜ ਦੇਖੋ ਨਾ, 50-60 ਹੋਟਲਾਂ ਦੇ ਥੱਲੇ ਅੱਜ ਇੱਕ ਬੰਦੇ ਕੋਲ 25-30 ਬੰਦੇ ਵੀ ਹੋਰ 5-700 ਹਜ਼ਾਰ ਇੰਪਲੋਇਮੈਂਟ ਦਿੱਤੀ ਪਈ ਹੈ। ਸਾਡੇ amritsar ਦਾ ਇਹ ਕਿੰਨੇ ਬੱਚਿਆਂ ਨੂੰ ਰੋਜ਼ਗਾਰ ਦੇ ਰਹੇ ਨੇ ਸਾਡੇ ਪੰਜਾਬ ਦੇ। ਅੱਜ ਜਿਹੜੇ ਲੋਕੀ ਬਾਹਰ ਜਾ ਰਹੇ ਨੇ, ਇਹ ਚਾਹੁੰਦੇ ਨੇ ਕਿ ਰਿਵਰਸ ਇਮੀਗ੍ਰੇਸ਼ਨ, ਜਿਵੇਂ ਆਪਣੇ amritsar ਦੇ ਵਿੱਚ ਕਾਰੋਬਾਰ ਕਰੀਏ, ਪੰਜਾਬ ਸਰਕਾਰ ਨਾਲ ਜੋ ਆਪਣਾ ਜ਼ਿੰਮੇਵਾਰੀ ਨਿਭਾਈਏ, ਤੇ ਇਸ ਤਰ੍ਹਾਂ ਨਿਭਾਉਣ 'ਚ ਉਹਨਾਂ ਨੂੰ ਜਿਹੜੀ ਮੁਸ਼ਕਲਾਂ ਆਉਂਦੀਆਂ, ਸਾਡਾ ਫਰਜ਼ ਬਣਦਾ ਇਹਨਾਂ ਨਾਲ ਖੜੋਣਾ।
ਟਾਰਗੇਟ ਕਿਸ ਤਰੀਕੇ ਦੇ ਨਾਲ ਕੀਤਾ ਜਾ ਰਿਹਾ?
ਟਾਰਗੇਟ ਦੇਖੋ, ਅੱਜ ਕੀ ਹੁੰਦਾ ਕਿ ਅੱਜ 100% ਜਿਹੜਾ ਹੁੰਦਾ ਨਾ, ਥੋੜ੍ਹਾ ਬਹੁਤਾ ਕੋਈ ਨਾ ਕੋਈ 19 21 ਨੋਰਮਸ ਦੇ ਵਿੱਚ ਕੋਈ ਕਮੀ ਪੇਸ਼ੀ ਹੁੰਦੀ ਹੈ। ਉਹ ਵੀ ਇਹਨਾਂ ਨੇ ਕੋਈ ਜਿਵੇਂ ਕੀਤਾ, ਜਿਵੇਂ ਭਗਵੰਤ ਮਾਨ ਸਾਹਿਬ ਨੇ ਕਿਹਾ ਉਹ ਵਾਹ ਕਬੂਹਾ ਰਜਿਸਟਰੀ ਕਰਾਣੀ, ਇਸ ਤਰ੍ਹਾਂ ਇਸ ਤਰ੍ਹਾਂ ਦੇ ਲਫ਼ਜ਼ ਹੁੰਦੇ ਆ ਜਿਹੜੇ ਬੰਦੇ ਨੂੰ ਨਹੀਂ ਪਤਾ ਲੱਗਦੇ। ਉਹੀ ਗੱਲ ਆ ਕਿ ਜੇ ਅੱਜ ਐਮਟੀ ਵਿਭਾਗ, ਲੋਕਲ ਬਾਡੀ ਮਿਨਿਸਟਰ ਬਹਿ ਕੇ ਮੀਟਿੰਗ ਕਰਨ ਇੱਕ ਈਜ਼ੀ ਵੇ ਦੇ ਨਾਲ, ਯਾਰ ਜੇ ਅੱਜ ਹੋਟਲ ਵਾਲੇ ਨੇ ਕਿਸੇ ਨੇ ਨਕਸ਼ਾ ਪਾਸ ਕਰਾਉਣਾ ਹੈ, ਈਜ਼ੀ ਹੋਟਲ ਹੋਵੇ, ਕਿਉਂ ਆਪੇ ਜਿਹੜੀ ਖਤਮ ਹੋ ਜਾਣੀ ਤੁਹਾਡੀ ਇਹ ਕਰਪਸ਼ਨ। ਜਦੋਂ ਇੱਕ ਪ੍ਰੋਪਰ ਨਕਸ਼ਾ ਪਾਸ ਹੋਏਗਾ, ਇੱਕ ਆਪਾਂ ਨੂੰ ਪ੍ਰੋਬਲਮ ਹੀ ਕੋਈ ਨਹੀਂ ਆਏਗੀ, ਤੇ ਫਿਰ ਆਪੇ ਕਰਪਸ਼ਨ ਖਤਮ ਹੋ ਜਾਏਗੀ।
ਜਿਹੜਾ ਕਹਿ ਰਹੇ ਕਿ ਦੇਹ ਵਪਾਰ ਦਾ ਧੰਦਾ ਕਰਦੇ ਨੇ, ਬਲੈਕਮੇਲਿੰਗ।
ਤੁਸੀਂ ਦੇਖੋ, ਇੱਕ ਬਿਜ਼ਨਸ ਕਲਾਸ ਫੈਮਿਲੀ ਦੇ ਦੋ ਬੱਚੇ ਇਹਦੇ, ਇੱਕ ਵਾਈਫ ਹੈ, ਇਹਦੇ ਪਰਿਵਾਰ ਹੈ, ਇਹਦੇ ਬ੍ਰਦਰ ਆਏ ਨੇ, ਜੀਜਾ ਜੀ ਹੈ, ਸਾਰਾ ਪਰਿਵਾਰ ਹੈ। ਇੱਕ ਤੁਸੀਂ ਇੱਕ ਵੀਡੀਓ ਪਾ ਕੇ ਉਹਦੇ ਤੇ ਕਹਿ ਰਹੇ ਹੋ ਦੇਹ ਵਪਾਰ ਦਾ ਧੰਦਾ ਕਰਦਾ ਤੁਸੀਂ, ਤੇ ਉਹ ਮਤਲਬ ਉਹਨੂੰ ਤੇ ਬਲੈਕਮੇਲ ਕਰਤਾ ਨਾ ਹੋਈ ਕਦੇ ਉਹਨੂੰ, ਉਹਦਾ ਤੇ ਤੁਸੀਂ ਸ਼ਹਿਰ 'ਚ ਅਸਰ ਖਤਮ ਕਰਤਾ ਉਹਦਾ, ਉਹ ਤੇ ਵਿਚਾਰਾ ਪਰੇਸ਼ਾਨ ਹੈ।
ਬਲੈਕਮੇਲਿੰਗ।
ਉਹ ਕਹਿੰਦਾ ਮੈਂ ਮਤਲਬ ਇੰਨੇ ਸਾਲ ਹੋ ਗਏ ਇੱਥੇ ਗੁਰੂ ਨਗਰੀ ਸੇਵਾ, ਰੋਜ਼ ਸ਼ਹੀਦਾਂ ਸਾਹਿਬ ਜਾਣ ਵਾਲਾ ਬੰਦਾ ਹੈ, ਤੇ ਤੁਸੀਂ ਦੇਖੋ ਉਦੋਂ ਤੁਸੀਂ ਦੇਹ ਵਪਾਰ ਦਾ ਧੰਦੇ ਦਾ ਕਹਿ ਤਾ।
ਅੱਜ ਕਿੱਥੇ ਆਏ ਹੋ ਤੁਸੀਂ? ਕਿਹੜੇ
ਆਈ ਐਸਐਸਪੀ ਸਾਹਿਬ ਕੋਲ ਆਏ ਹਾਂ, ਪੇਸ਼ ਹੋਣ ਆਏ ਹਾਂ ਵਪਾਰੀਆਂ ਨੂੰ ਰਾਹਤ, ਕਿਉਂਕਿ ਸਾਡਾ ਫਰਜ਼ ਹੈ। ਜਿਵੇਂ ਐਸਐਸਪੀ ਸਾਹਿਬ ਨੂੰ ਰਿਕੁਐਸਟ ਕਰਾਂਗੇ ਕਿ ਵਪਾਰੀਆਂ ਦਾ ਜਿਹੜਾ ਦੁੱਖ ਹੈ ਉਹ ਦੂਰ ਕਰੋ, ਰਾਹਤ ਦਿਓ।
ਉਮੀਦ ਹੈ ਪ੍ਰਸ਼ਾਸਨ ਦੇ ਵੱਲੋਂ ਕਾਰਵਾਈ ਕੀਤੀ।
100% ਹੋਏਗੀ।
ਸਰ, ਮੇਰਾ ਜਤਿੰਦਰਪਾਲ ਸਿੰਘ ਨਾਮ ਹੈਗਾ।
ਕੀ ਮੁੱਦਾ ਹੈ ਸਰ, ਤੁਸੀਂ ਇੱਥੇ ਆਏ ਹੋ?
ਕਿੱਥੇ ਹੋਟਲ ਹੈਗਾ ਤੁਹਾਡਾ? ਕੀ ਮੁੱਦਾ ਤੁਹਾਡਾ?
ਸਰ ਹੋਟਲ ਮੇਰਾ ਹੈਗਾ ਗੋਲਡਨ ਐਵਨਿਊ ਚੌਂਕ 'ਚ ਸਰ, ਹੋਟਲ ਨੈਕਸਟ ਲੈਵਲ ਦਾ ਨਾਂ ਤੋਂ ਹੈਗਾ। ਸਰ, ਮੈਂ 2 ਸਾਲ ਹੋ ਗਏ ਮੈਂ ਉਹਨੂੰ ਚਲਾ ਰਿਹਾ। ਮੈਂ GST paid ਆ ਸਰ, ਮੈਂ ਹਰ ਤਰ੍ਹਾਂ ਟੈਕਸ ਭਰਦਾ ਪਿਆ, ਮੈਂ ਰਿਟਰਨਾਂ ਭਰਦਾ ਪਿਆ ਹੋਟਲ ਦੇ ਨਾਂ ਦੀਆਂ। ਸਰ, ਇੱਕ ਰਜਿਸਟਰ ਹੈਗਾ ਸਰ, ਮੇਰੇ ਤੋਂ 2 ਸਾਲਾਂ ਤੋਂ ਮਗਰ ਪਿਆ ਹੋਇਆ ਵਾ। ਸਰ, ਇਹ ਮੇਰੇ ਕੋਲ ਪੈਸੇ ਡਿਮਾਂਡ ਮੰਗ ਰਿਹਾ ਵਾ। ਸਰ, ਮੇਰੀ ਕਦੇ ਕਿਸੇ ਤਰੀਕੇ ਨਾਲ ਵੀਡੀਓ ਪਾਉਂਦਾ, ਕਦੇ ਕਿਸੇ ਤਰੀਕੇ ਨਾਲ ਵੀਡੀਓ ਪਾਉਂਦਾ। ਸਰ, ਹੁਣ ਤੇ ਉਹਨੇ ਹੱਦ ਹੀ ਕਰ ਦਿੱਤੀ ਆ। ਸਰ, ਹੁਣ ਮੈਨੂੰ ਕਹਿਣ ਲੱਗ ਪਿਆ ਮੈਂ ਦੇਹ ਵਪਾਰ ਦਾ ਧੰਦਾ ਕਰਦਾ ਪਿਆ। ਸਰ, ਉਹਨੂੰ ਪਹਿਲਾਂ ਪੁੱਛਿਆ ਜਾਏ ਕਿਸ ਚੀਜ਼ ਦਾ ਮੈਂ ਵਪਾਰ ਦਾ ਕੰਮ ਕਰਦਾ ਪਿਆ। ਸਰ, ਮੇਰੇ ਕੋਲ ਸਾਰੇ ਡਾਕੂਮੈਂਟ ਸਰ ਮੈਂ ਪੂਰੇ ਲੈ ਕੇ, ਆਈਡੀਆ ਲੈ ਕੇ ਸਰ ਮੈਂ ਲਗਾਉਂਦਾ ਪਿਆ। ਸਰ, ਸਾਰੀ ਐਸੋਸੀਏਸ਼ਨ ਮੇਰੇ ਨਾਲ ਗਵਾਹ ਹੈਗੀ A to Z।
ਕੀ ਪੈਸੇ ਦੀ ਮੰਗ ਕੀਤੀ ਜਾ ਰਹੀ ਤੁਹਾਡੇ ਕੋਲ?
ਸਰ, ਪਹਿਲੇ ਮੇਰੇ ਕੋਲ 15 ਲੱਖ ਮੰਗਦਾ, ਫਿਰ 10, ਸਰ ਹੁਣ ਮੇਰੇ ਕੋਲ 5 ਲੱਖ ਰੁਪਏ ਡਿਮਾਂਡ ਰੱਖ ਰਿਹਾ ਜੀ।
ਠੀਕ ਹੈ।
ਸਰ, ਮੇਰਾ ਹੋਟਲ ਦਾ ਨਕਸ਼ਾ ਪਾਸ ਹੈ, ਮੈਂ ਇਹਨੂੰ ਕੋਈ ਪੈਸਾ ਨਹੀਂ ਦੇ ਸਕਦਾ। ਸਰ, ਮੈਂ ਤਾਂ ਪ੍ਰਸ਼ਾਸਨ ਕੋਲ ਸਰ ਇਨਸਾਫ ਲਾਉਣ ਆਇਆ ਜੀ ਇੱਥੇ।
ਹੁਣ ਤੁਹਾਡੀ ਜਿਹੜੀ ਵੀਡੀਓ ਬਣਾਈ ਜਾ ਰਹੀ ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਪਾਈ ਜਾ ਰਹੀ, ਉਹ ਗਲਤ ਹੈਗੀ ਹੈ?
ਸਰ, ਬਹੁਤ ਜ਼ਿਆਦਾ ਗਲਤ ਹੈਗੀ ਹੈ।
ਮਾਨਹਾਨੀ ਦਾ ਕੇਸ।
ਸਰ, ਇਹਦੇ ਤੇ ਮੈਂ ਮਾਨਹਾਨੀ ਦਾ ਕੇਸ ਕਰਾਂਗਾ ਸਰ ਜੀ।
ਤੇ ਉਹਨਾਂ ਦੇ ਵੱਲੋਂ ਕਿਸੇ ਹੋਰ ਵੀ ਹੋਟਲ ਵਾਲੇ ਟਾਰਗੇਟ ਕੀਤਾ ਗਿਆ ਜਾਂ ਸਿਰਫ ਤੁਹਾਨੂੰ ਹੀ ਕੀਤਾ ਗਿਆ?
ਸਾਰੇ ਉਹਦੇ YouTube ਤੇ ਦੇਖ ਲਓ, ਸਾਰੇ ਘੱਟੋ ਘੱਟ 10 ਹੋਟਲ ਸਾਰੇ ਉਹ ਟਾਰਗੇਟ ਕਰਦਾ ਪਿਆ ਵਾ। ਸਰ, ਸਾਰੇ ਕੋਲ ਪੈਸੇ ਡਿਮਾਂਡ ਰੱਖੀ ਉਹ ਬੰਦੇ ਨੇ।
ਪ੍ਰਸ਼ਾਸਨ ਕੋਲੋਂ ਕੀ ਮੰਗ ਹੈਗੀ ਸਰ?
ਸਰ, ਪ੍ਰਸ਼ਾਸਨ ਨੂੰ ਇਨਸਾਫ ਦਵਾਇਆ ਜੋ ਬਣਦੀ ਕਾਰਵਾਈ ਤੇ ਕੀਤੀ ਜਾਏ।
ਨਵਜੋਤ ਜੀ ਨਾਲ ਆਏ ਨੇ, ਭਰੋਸਾ ਤੁਹਾਨੂੰ?
ਹਾਂਜੀ ਸਰ, ਇਹਨਾਂ ਤੋਂ ਬਹੁਤ ਜ਼ਿਆਦਾ ਭਰੋਸਾ ਹੈ ਸਰ।